ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦੇ jeewan itihas ਦੇ ਵਿੱਚ ਜੋ ਇੱਕ ਘਟਨਾ ਪ੍ਰਚਲਿਤ ਹੈ, ਉਹ ਘਟਨਾ ਜਿਹਦੇ ਵਿੱਚ ਆਪਾਂ ਇਹ ਵਿਚਾਰ ਕਰ ਚੁੱਕੇ ਹਾਂ ਕਿ ਪਟਨਾ ਸ਼ਹਿਰ ਦਾ ਇਤਿਹਾਸ ਕੀ ਹੈ। ਪਟਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਪਹਿਲਾਂ ਪਹੁੰਚੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮੁਬਾਰਕ ਚਰਨ ਪਟਨਾ ਸ਼ਹਿਰ ਦੇ ਵਿੱਚ ਪਾਏ ਤੇ ਉਸ ਤੋਂ ਬਾਅਦ ਨੌਵੇਂ ਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਪਟਨਾ ਸ਼ਹਿਰ ਦੇ ਵਿੱਚ ਪਹੁੰਚੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਪਰਿਵਾਰ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਮਾਮਾ ਕਿਰਪਾਲ ਚੰਦ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਮਾਮਾ ਜੀ, ਭਾਵ ਮਾਤਾ ਗੁਜਰ ਕੌਰ ਜੀ ਦੇ ਭਰਾ ਅਤੇ ਹੋਰ ਮੁਖੀ ਦਰਬਾਰੀ ਸਿੰਘ ਇਹ ਪਟਨਾ ਸ਼ਹਿਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਰੁਕਦੇ ਨੇ ਸਾਲ ਸਰਾਏ ਜੌਹਰੀ ਦੇ ਘਰ ਵਿੱਚ, ਜਿੱਥੇ ਕਦੇ ਨਾਨਕ ਜੀ ਰੁਕੇ। ਤੇ ਸਾਲ ਸਰਾਏ ਜੌਹਰੀ ਦੇ ਪਰਿਵਾਰ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਰਿਵਾਰ ਦੀ ਵੀ ਸੇਵਾ ਕੀਤੀ ਹੈ। ਇੱਥੇ ਹੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ। 1666 ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਟਨੇ ਸ਼ਹਿਰ ਦੇ ਵਿੱਚ ਜਦੋਂ ਪ੍ਰਕਾਸ਼ ਹੋਇਆ ਤੇ ਉਸ ਸੰਬੰਧ ਵਿੱਚ ਇੱਕ ਪ੍ਰਚਲਿਤ ਘਟਨਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਕੁੜਾਮ ਦਾ ਰਹਿਣ ਵਾਲਾ peer bhikhan shah ਪਹੁੰਚਦਾ। ਠਸਕੇ ਵਿੱਚ ਇਹ ਪਰਿਵਾਰ ਰਹਿੰਦਾ ਸੀ। ਕੁੜਾਮ ਦੇ ਵਿੱਚ ਇੱਕ ਪਹਿਲਾਂ ਤੋਂ ਪੀਰ ਸੀ ਜਿਹਨੂੰ ਇਹ ਮਿਲੇ। ਫਿਰ peer bhikhan shah ਬੜਾ ਪ੍ਰਸਿੱਧ ਉੱਥੋਂ ਦਾ ਪੀਰ ਬਣ ਗਿਆ। ਪਹਿਲੇ ਸਮਿਆਂ ਤੋਂ ਉਸਦੇ 25 ਕਿੱਲਿਆਂ ਦੇ ਵਿੱਚ ਮਸਜਿਦ ਬਣੀ ਹੋਈ ਹੈ, ਵੱਡੀ ਮਸਜਿਦ peer bhikhan shah ਦੀ। ਹੁਣ ਜੋ ਗੁਰਮਤ ਦੇ ਆਧਾਰ ਤੇ ਵਿਚਾਰ ਹੈ ਕਿ ਜਿਵੇਂ ਸ਼ੇਖ ਫਰੀਦੁੱਦੀਨ ਗੰਜੇ ਸ਼ੱਕਰ ਬਾਬਾ ਫਰੀਦ ਜੀ, ਉਹ ਵੀ ਇਸਲਾਮ ਮਤ ਦੇ ਵਿੱਚ ਬੜੇ ਹੀ ਪਹੁੰਚੇ ਹੋਏ ਮੰਨੇ ਹੋਏ ਪੀਰ ਨੇ। ਆਪਾਂ ਸ਼ਬਦ ਇਹ ਧਰਮ ਦੇ ਦਾਇਰੇ ਦੇ ਵਿੱਚ ਵਰਤਦੇ ਹਾਂ ਤੇ ਅਜੋਕੇ ਸਮੇਂ ਵਿੱਚ ਐਸਾ ਵੀ ਹੈ ਕਿ ਇਹ ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰਕੇ ਲੋਕ ਕਰਮਕਾਂਡ ਕਰਨ ਲੱਗੇ, ਅਧਰਮ ਕਮਾਉਣ ਲੱਗੇ ਤੇ ਇਹਨਾਂ ਸ਼ਬਦਾਂ ਤੋਂ ਵੀ ਲੋਕਾਂ ਨੇ ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਆਪਾਂ ਪਹਿਲਾਂ ਵੀ ਸਾਂਝ ਪਾਈ ਸੀ ਨਿਹੰਗ ਸਿੰਘ, ਗੁਰੂ ਸਾਹਿਬ ਜੀ ਦੀਆਂ ਫੌਜਾਂ, ਤਾਂ ਐਸੇ ਵੀ ਲੋਕ ਇਹਦੇ ਵਿੱਚ ਦਾਖਲ ਹੋਏ ਤੇ ਹੁਣ ਲੋਕ ਨਿਹੰਗ ਸਿੰਘ ਦੇ ਬਾਣੇ ਤੋਂ, ਉਸ ਦੇ ਨਾਮ ਤੋਂ ਵੀ ਪਰਹੇਜ਼ ਕਰਨ ਲੱਗ ਗਏ। ਪਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਜਿਵੇਂ ਕੋਈ ਪੁਲਿਸ ਮੁਲਾਜ਼ਮ, ਕੋਈ ਅਫਸਰ, ਕੋਈ ਫੋਰਸ ਵਾਲਾ ਗਲਤ ਕਰਮ ਕਰੇ ਤੇ ਅਸੀਂ ਕਹੀਏ ਵੀ ਸਾਰਾ ਡਿਪਾਰਟਮੈਂਟ ਹੀ ਠੀਕ ਨਹੀਂ, ਵਰਦੀ ਕਾਹਨੂੰ ਬਣਾਈ ਹੈ, ਇਹ ਪਹਿਨਦੇ ਹੀ ਕਿਉਂ ਨੇ? ਇਸ ਤਰ੍ਹਾਂ ਨਹੀਂ ਹੁੰਦਾ। ਸੋ ਇਹ ਵਿਚਾਰ ਹੈ peer bhikhan shah ਦੀ, ਹੈ ਗੁਰੂ ਸਾਹਿਬ ਜੀ ਦਾ ਸ਼ਰਧਾਲੂ, ਇੰਜ ਕਹੋ ਅਕਾਲ ਪੁਰਖ ਨੂੰ ਪਿਆਰ ਕਰਨ ਵਾਲਾ, ਖੁਦਾ ਦਾ ਸੱਚਾ ਭਗਤ, ਖੁਦਾ ਦੀ ਬੰਦਗੀ ਵਿੱਚ ਲੀਨ ਉਹ ਧਰਮੀ ਆਤਮਿਕ ਖੇੜੇ ਦਾ ਮਾਲਕ peer bhikhan shah ਕੁੜਾਮ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦੀਦਾਰ ਕਰਨ ਵਾਸਤੇ ਪਟਨੇ ਸ਼ਹਿਰ ਵਿੱਚ ਪਹੁੰਚਦਾ। ਪਟਨੇ ਵਿੱਚ ਜਦੋਂ ਪਹੁੰਚਿਆ ਤੇ ਉਹ ਇਤਿਹਾਸ ਦੀ ਪ੍ਰਚਲਿਤ ਘਟਨਾ ਆਪਾਂ ਬਹੁਤ ਵਾਰੀ ਪੜ੍ਹੀ ਸੁਣੀ ਹੈ ਕਿ peer bhikhan shah ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦੀਦਾਰ ਕਰਨ ਦੀ ਇੱਛਾ ਜ਼ਾਹਰ ਕੀਤੀ। ਮਾਤਾ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਗੋਦ ਵਿੱਚ ਉਠਾ ਕੇ ਬਾਹਰ ਲਿਆਉਂਦੇ ਨੇ। peer bhikhan shah ਦਰਸ਼ਨ ਦੀਦਾਰ ਕਰਦਾ ਅਤੇ ਨਾਲ ਹੀ ਉਹ ਦੋ ਕੁੱਜੀਆਂ ਗੁਰੂ ਸਾਹਿਬ ਜੀ ਦੇ ਅੱਗੇ ਕਰਦਾ। ਹੁਣ ਜਦੋਂ ਉਹਨੇ ਦੋ ਭਰੇ ਹੋਏ ਕੁੱਜੇ ਗੁਰੂ ਸਾਹਿਬ ਜੀ ਦੇ ਅੱਗੇ ਵਧਾਏ ਹਨ ਆਪਣੀਆਂ ਹਥੇਲੀਆਂ ਤੇ ਰੱਖ ਕੇ, ਤੇ ਬਾਲਾ ਪ੍ਰੀਤਮ ਬਾਲ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਹਨਾਂ ਦੋਵਾਂ ਤੇ ਇਕੱਠੇ ਹੀ ਹੱਥ ਰੱਖਿਆ ਤੇ ਦੋਵੇਂ ਹੀ ਮੂਧੇ ਕਰ ਦਿੱਤੇ, ਡੋਲ ਦਿੱਤੇ। ਇੱਕ ਵਿੱਚ ਦੁੱਧ, ਇੱਕ ਵਿੱਚ ਪਾਣੀ, ਦੋਵੇਂ ਕੁਝ ਦੂਰੀ ਤੇ ਜਾ ਕੇ ਇਕੱਠੇ ਹੋ ਗਏ। ਤੇ peer bhikhan shah ਦੇ ਚੇਲਿਆਂ ਨੇ ਪੁੱਛਿਆ ਵੀ ਇਹ ਬੁਝਾਰਤ ਕੀ ਹੈ? ਤੇ ਉਹ ਦੱਸਦਾ ਹੈ ਕਿ ਮੈਂ ਮਨ ਵਿੱਚ ਵਿਚਾਰ ਕੇ ਆਇਆ ਸੀ, ਇੱਕ ਹੱਥ ਵਿੱਚ ਜੋ ਕੁੱਜਾ ਮੈਂ ਇਸ ਤਰ੍ਹਾਂ ਵਿਚਾਰਿਆ ਕਿ ਇਹ ਹਿੰਦੂ, ਇੱਕ ਵਿੱਚ ਮੁਸਲਮਾਨ। ਮੈਂ ਇਹ ਬੁਝਾਰਤ ਗੁਰੂ ਸਾਹਿਬ ਜੀ ਦੇ ਅੱਗੇ ਰੱਖੀ ਜਾਂ ਸਵਾਲ ਪਾਇਆ ਕਿ ਸਤਿਗੁਰੂ ਜੀ ਕਿਸ ਦਾ ਪੱਖ ਲੈਣਗੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੋਵਾਂ ਤੇ ਹੱਥ ਰੱਖ ਕੇ ਇਹਨਾਂ ਨੂੰ ਡੋਲ ਦਿੱਤਾ। ਭਾਵ ਜੋ ਨਾਨਕ ਜੀ ਦਾ ਸਿਧਾਂਤ ਹੈ, na ko hindu na musalman, ਉਹੀ ਜੋਤ ਇਹ ਹਨ ਤੇ ਉਸੇ ਸਿਧਾਂਤ ਨੂੰ ਇਹਨਾਂ ਨੇ ਉਜਾਗਰ ਕਰਕੇ ਸਪਸ਼ਟ ਕਰ ਦਿੱਤਾ ਕਿ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਹੈ, ਇਹ ਉਸੇ ਦੇ ਮਾਲਕ ਨੇ। ਇਹ ਵੀ ਇਸ ਜਾਤ ਪਾਤ ਤੇ ਸੰਪਰਦਾ ਦੇ ਵਿਚਾਰ ਦੇ ਵਿੱਚ ਉਲਝਣ ਵਾਲੇ ਨਹੀਂ। ਹੁਣ ਇਸ ਵਿਚਾਰ ਨੂੰ ਆਪਾਂ ਗੁਰਬਾਣੀ ਦੇ ਆਧਾਰ ਤੇ ਵਿਚਾਰਨ ਦੀ ਕੋਸ਼ਿਸ਼ ਕਰਨੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਵਿਚਾਰ ਨੂੰ ਕਿਵੇਂ ਬਿਆਨਿਆ ਗਿਆ ਹੈ, ਕਿਉਂਕਿ ਘਟਨਾ ਤਾਂ ਇਤਿਹਾਸ ਦੀ ਇਸੇ ਤਰ੍ਹਾਂ ਹੈ। ਸਾਖੀ ਕਹੋ, ਇਤਿਹਾਸਕ ਘਟਨਾ ਕਹੋ, ਪ੍ਰਚਲਿਤ ਘਟਨਾ ਕਹੋ, ਔਰ ਤਕਰੀਬਨ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਪੜ੍ਹੀ ਸੁਣੀ ਵਿਚਾਰੀ ਜਾਂਦੀ।
ਤੇ ਹਰ ਕੋਈ ਸੁਣਦਾ ਹੈ, ਹਰ ਕਿਸੇ ਨੇ ਸੁਣੀ ਹੋਵੇਗੀ। ਗੁਰੂ ਸਾਹਿਬ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵੇਈਂ 'ਚ ਚੁੱਭੀ ਲਾਈ ਹੈ ਤੇ ਪ੍ਰਚਾਰ ਆਰੰਭ ਕੀਤਾ ਤੇ ਨਾਨਕ ਜੀ ਦਾ ਜੋ ਪਹਿਲਾ ਨਾਰਾ ਹੈ ਉਹਦੇ ਬਾਰੇ ਵੀ ਲਿਖਾਰੀ ਕਹਿੰਦੇ ਕਿ ਉਹਨਾਂ ਨੇ ਆਖਿਆ na hum hindu na musalman, ਕਿ ਨਾ ਅਸੀਂ ਹਿੰਦੂ ਮਤ ਦੀ ਵਿਚਾਰ ਦੇ ਵਿੱਚ ਆਈਏ ਨਾ ਮੁਸਲਮਾਨਾਂ ਦੀ। ਇਹ ਹੈ ਗੱਲ ਕਿਵੇਂ?